ਕੁਲਦੀਪ ਆ, ਇਧਰ ਆ, ਵਿੱਚ ਵੜੂ ਬਾਈ ਓਏ, ਆ ਵਿੱਚ ਵੜੂ।
ਆ ਗਿਆ ਪੂਰਾ। ਇੱਧਰ ਹੋ ਜਾ, ਉੱਪਰ ਚੜ ਜੂ ਘੋੜਾ।
ਸਾਈਡ ਤੇ ਮਾੜਾ, ਸਾਈਡ ਤੇ।
ਗੱਡੀ ਬੰਦ ਰਹੋ।
ਚੜਦਾ ਉਧਰ, ਉਧਰ ਚੜਦਾ ਪਰਲੇ।
ਅੱਜ ਵੀ ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਬੁੱਢਾ ਦਲ ਦੇ ਮੌਜੂਦਾ ਮੁਖੀ ਨੇ। ਭਲਵਾਨਾਂ ਨੇ ਵੀ ਜਿਹੜੇ ਲੰਗੋਟ ਕੱਸ ਲਏ। ਸੋ ਗੁਰੂ ਕਲਗੀਧਰ ਪਾਤਸ਼ਾਹ ਜੀ ਆਪ ਵੀ ਗੁਰਦੁਆਰਾ ਜਿੱਥੇ ਉੱਥੇ ਭਲਵਾਨਾਂ ਦੀਆਂ ਕੁਸ਼ਤੀਆਂ ਗੁਰੂ ਕਲਗੀਧਰ ਪਾਤਸ਼ਾਹ ਜੀ ਆਪ ਕਰਾਉਂਦੇ ਨੇ। ਪਿੰਡਾਂ ਪੁੰਡਾਂ ਨਾਲ ਲਬੇੜ ਲਓ ਮਾੜਾ ਮੋਟਾ, ਛਾਲਾਂ ਛੁਲਾਂ ਮਾਰੋ ਪੁੱਠੀਆਂ ਸਿੱਧੀਆਂ, ਰੌਣਕ ਬਣਾਓ ਮਾੜੀ ਜੀ।
ਭਰਾਵੋ, ਧੱਕੇ ਕਿਉਂ ਮਾਰੀ ਜਾਂਦੇ ਆ? ਉਹ ਧੱਕੇ ਕਿਉਂ ਮਾਰਦੇ ਭਰਾਵੋ? ਆ ਗਿਆ ਬਾਬਾ, ਕਿਰਪਾ ਕਰੀ ਮਾੜੀ ਹੋਰ ਧੱਕੇ ਵੱਜੀ ਜਾਂਦੇ ਆ।
ਕਿਸੇ ਦੇ ਸੱਟ ਪਿੱਟ ਲੱਗ ਜਾਵੇ। ਜੋੜ ਮੇਲੇ ਦੇ ਵਿੱਚ ਆਏ ਹਾਂ ਆਪਾਂ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਵਾਸਤੇ, ਅਤੇ ਸੱਟ ਫੇਟ ਲੈ ਕੇ ਜਾਈਏ ਉਹ ਫਿਰ ਚੰਗੀ ਗੱਲ ਨਹੀਂ। ਇਸ ਕਰਕੇ ਭਾਈ ਇਹ ਨਿਹੰਗ ਸਿੰਘ ਗੁਰੂ ਕੀਆਂ ਲਾਡਲੀਆਂ ਫੌਜਾਂ, ਮਹਾਰਾਜ ਇਹਨਾਂ ਨੂੰ ਸਦਾ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ, ਪਰ ਤੁਹਾਡੇ ਕਰਕੇ ਇਹਨਾਂ ਨੂੰ ਕੋਈ ਨੁਕਸਾਨ ਨਾ ਹੋਵੇ, ਇਹ ਵੀ ਸੋਚੋ। ਸੋ ਰਸਤਾ ਜਿਹੜਾ ਹੈ ਘੋੜਿਆਂ ਦੇ ਵਾਸਤੇ ਖੁੱਲਾ ਛੱਡੋ। ਜਿੱਧਰ ਨੂੰ ਘੋੜਿਆਂ ਨੇ ਭੱਜਣਾ ਹੈ, ਜਿੱਧਰ ਨੂੰ ਘੋੜਿਆਂ ਦਾ ਵਹਾਓ ਵੇਗ ਹੈ, ਉਧਰਲੇ ਪਾਸੇ ਘੋੜੇ ਭੱਜ ਰਹੇ ਹਨ, ਉਸ ਲਾਈਨ ਨੂੰ ਖੁੱਲਾ ਕਰੋ। ਚਾਰ ਘੋੜੇ ਬੁੱਢਾ ਦਲ ਦੇ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਬਾਬਾ ਹੀਰਾ ਸਿੰਘ ਜੀ, ਛੇ ਘੋੜੇ ਜਿਹੜੇ ਹਨ ਉਹ
ਬਾਬਾ ਗੋਰਾ ਸਿੰਘ ਹੋਰਾਂ ਨੂੰ ਮੇਨ ਸਾਹਿਬ ਤੱਕ ਪਹੁੰਚ ਗਏ। ਆਪਾਂ ਕੱਲਾ ਕੱਲਾ ਘੋੜਸਵਾਰਾਂ ਨੂੰ ਕਹੀਏ ਕੱਲਾ ਕੱਲਾ ਘੋੜਾ ਭਜਾਓ। ਉਧਰ ਪਹਿਲਵਾਨ
ਲਾ ਕੇ ਜੋ ਇਹ ਕਰਤੱਵ ਦਿਖਾਉਂਦੇ ਹਨ ਨਾ, ਬਾਬਾ ਜੀ ਨੇ ਦੱਸਿਆ ਸੀ ਕਿ ਇਹ ਕਰਤੱਵ ਕਰਤੱਵ ਨਹੀਂ ਹਨ, ਇਹ ਅਸਲ ਦੇ ਵਿੱਚ ਪੁਰਾਤਨ ਗੁਰੂ ਖਾਲਸੇ ਦਾ ਵਿਰਸਾ ਹੈ। ਇਹ ਨਿਹੰਗ ਸਿੰਘ ਗੁਰੂ ਕੀਆਂ ਲਾਡਲੀਆਂ।
ਲੰਘਣੀ ਆ ਫਿਰ ਐ ਤਾਂ ਹੋਵੇ ਖਤਰਨਾਕ।
ਛਕਾਂਗੇ ਫਿਰ ਤੱਕ ਨਾ ਹੋ ਜੂਗੀ ਕਿਹੜਾ।
ਉਹ ਬੜਾ ਰਹਿ ਗਿਆ। ਨਹੀਂ ਲੱਗਦਾ
ਉਹਦਾ ਆਪਣ ਬਾਦਾ ਨੂੰ ਜਾਂਦਾ ਪਰਾਂ ਨੂੰ ਬਾਦਾ।
ਨੇ ਬਾਬਾ ਜੀ ਨੇ ਦੱਸਿਆ ਸੀ ਕਿ ਨਿਹੰਗ ਸਿੰਘ ਜਿਹੜੇ ਕਰਤੱਵ ਕਰਦੇ ਹਨ ਨਾ ਤੁਹਾਡੇ ਸਾਹਮਣੇ, ਇਹ ਜਿਹੜਾ ਸੌ ਸਾਲ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਘੋੜਿਆਂ ਦੀਆਂ ਕਾਠੀਆਂ ਤੇ ਗੁਜ਼ਾਰਿਆ ਹੈ, ਇਹ ਉਹ ਹੀ ਸਾਰਾ ਪ੍ਰਦਰਸ਼ਨ ਕਰਕੇ ਦਿਖਾਉਂਦੇ ਹਨ। ਨਿਹੰਗ ਸਿੰਘ ਸੌ ਸਾਲ ਘੋੜਿਆਂ ਦੀਆਂ ਕਾਠੀਆਂ।
ਬਾਬਾ ਹੀਰਾ ਸਿੰਘ ਜੀ ਚਾਰ ਘੋੜਿਆਂ ਦੀ ਦੋ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਫੌਜ ਪੰਥ ਵੱਲੋਂ। ਆਪੋ ਵੇਲੇ ਕਰਦੇ ਸੰਗਤ ਜੀ।
ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਮੌਜੂਦਾ ਚੌਦ੍ਹਵੇਂ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਜਿਨ੍ਹਾਂ ਦੀ ਛਤਰ ਛਾਇਆ ਹੇਠ ਸਾਰੀਆਂ ਜਥੇਬੰਦੀਆਂ ਸਾਰੇ।
ਪਰੇ ਹੋ ਜਾ। ਚਲੋ ਚੱਲੀਏ, ਬਾਹਰੇ ਚੱਲੀਏ, ਬਹੁਤ ਕੰਮ ਕਰਾ ਲਾ, ਚੱਲੀਏ, ਆ ਚੱਲੀਏ। ਛੇ ਛੇ, ਫਿਰ ਅੱਠ ਅੱਠ, ਫਿਰ ਦਸ ਦਸ। ਸੋ ਖਾਲਸੇ ਦਾ ਸਾਜਣਾ ਦਿਵਸ, ਵਿਸਾਖੀ ਦਾ ਜੋੜ ਮੇਲਾ ਜਿਹੜਾ ਫੇਰ ਛੇ ਛੇ ਸੋ ਨਾਲੋਂ ਨਾਲ ਤੇ ਜਿਹੜੇ ਜਥੇਦਾਰ ਸਾਹਿਬਾਨ ਮੌਜੂਦ ਨੇ ਸਟੇਜ ਤੇ, ਜਿੱਥੇ ਪੰਥ ਰਤਨ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਤੋਂ ਹਾਜ਼ਰ ਨੇ। ਸ੍ਰੀਮਾਨ ਸੰਤ ਬਾਬਾ ਗੋਗਾ ਸਿੰਘ ਜੀ ਕਰਨਾਲ ਵਾਲੇ, ਬਾਬਾ ਮੇਜਰ ਸਿੰਘ ਜੀ ਸੋਢੀ ਦਸ਼ਮੇਸ਼ ਤਰਨਾ ਦਲ, ਸ੍ਰੀਮਾਨ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਬਾਬਾ ਬਲਦੇਵ ਸਿੰਘ ਜੀ ਬੱਲਾ, ਬਾਬਾ ਗੁਰਬਿੰਦਰ ਸਿੰਘ ਜੀ ਦੂਈ ਸਰਸ ਕਲਿਆਣੀ ਸਾਹਿਬ ਵਾਲੇ, ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ, ਸੋ ਬਾਬਾ ਸ਼ਹੀਦ ਜੀ ਮਲੋਟ ਵਾਲੇ, ਬਾਬਾ ਪੰਜਾਬ ਸਿੰਘ ਜੀ ਪੰਜ ਹੱਥਾ, ਸੋ ਸਮੁੱਚਾ ਗੁਰੂ ਕਾ ਖਾਲਸਾ ਪੰਥ। ਆਰਾਮ ਨਾਲ ਕਾਹਲ ਨਾ ਕਰੋ, ਕੱਲਾ ਕੱਲਾ ਘੋੜਾ ਭਜਾਓ, ਕਾਹਲ ਨਾ ਕਰੋ। ਜੋੜੀ ਕੋਈ ਵੀ ਨਾ ਭਜਾਓ ਜੇ, ਜੋੜੀ ਨਾ ਭਜਾਓ। ਵਾਹਿਗੁਰੂ ਜੀ। ਬਾਬਾ ਹੀਰਾ ਸਿੰਘ ਜੀ ਕੱਲਾ ਕੱਲਾ ਘੋੜਾ ਪਹਿਲਾਂ ਭਜਾਉਣਾ ਸੀ। ਮੈਂ ਬਾਬਾ ਬਲਦੇਵ ਸਿੰਘ ਜੀ ਢੋਡੀ ਵੰਡੋਰਾਂ ਨੂੰ ਬੇਨਤੀ ਕਰਦਾ ਵੀ ਕੱਲਾ ਕੱਲਾ ਘੋੜਾ ਭਜਾਉਣ ਦਿਓ। ਉਸ ਤੋਂ ਬਾਅਦ ਦੋ ਦੋ ਫਿਰ ਅਕਾਲੀ ਮੈਂ ਕਰ ਗਿਆ ਗੱਦੀ ਛਿਆਨਵੇਂ ਕਰੋੜੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਮਹੱਲੇ ਦੀ ਅਗਵਾਈ ਕਰ ਰਹੇ ਨੇ। ਅਬ ਦੇਖਿਓ ਆ ਧੱਕਾ ਲਾਇਓ। ਬੰਦੇ ਬੰਦੇ ਰੱਖੀ ਨਾਲ ਕਾਰੀਗਰ ਦੇ ਨਾਲ ਜਿਹੜੇ ਨਾਲ ਲਾ ਆ ਸਾਈਡ ਤੇ ਹੋ ਨਾਲ ਵਾਲਾ ਨਾਲ ਦਿਓ ਨਾਲ। ਸੋ ਆਪ ਜੀ ਦੇਖ ਰਹੇ ਹੋ ਪੂਰਾ ਜੋਸ਼ ਲਾਰ ਚੜ੍ਹਦੀ ਕਲਾ ਦਾ ਪ੍ਰਤੀਕ ਸਟੇਡੀਅਮ ਦੇ ਵਿੱਚ ਪਹੁੰਚ ਚੁੱਕਿਆ ਰੋਡ ਉੱਤੇ ਨਾ ਚੜਿਓ ਕੋਈ ਗੱਡੀ ਦੇ। ਸਰਦਾਰ ਪੰਜਾਬ ਸਿੰਘ ਜੀ ਵੀ ਹਾਜ਼ਰ ਨੇ ਆਪਣੇ ਬੱਬਰ ਸਮੇਤ ਗੱਡੀ ਦੇ ਸਵਾਰ ਨੇ। ਸੋ ਸੁਖਵੀਰ ਸਿੰਘ ਜੀ ਸਾਡੇ ਬਹੁਤ ਹੀ ਪਿਆਰੇ ਮਨੀਸ਼ ਜੀ, ਜਿਹੜੇ ਕਿ ਪੀਟੀਸੀ ਚੈਨਲ ਤੋਂ ਕਈ ਦਿਨਾਂ ਤੋਂ ਲੈ ਕੇ ਜਿਹੜਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਨੂੰ ਇਹ ਸਾਰੇ ਸਮਾਗਮ ਲਾਈਵ ਜਿਹੜੇ ਦਿਖਾ ਰਹੇ ਨੇ। ਸੋ ਸਰਦਾਰ ਜਗਜੀਤ ਸਿੰਘ ਜੀ ਮੰਗਿਆਣਾ ਸਾਹਿਬ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਵੀ ਹਾਜ਼ਰ ਨੇ। ਆ ਗਰਾਊਂਡ ਵਿਹਲਾ ਕਰ ਦਿਓ ਸੰਗਤ ਜੀ। ਮੈਂ ਬੇਨਤੀ ਕਰਾਂ ਪ੍ਰੈਸ ਵਾਲੇ ਵੀਰਾਂ ਤੋਂ ਬਿਨਾਂ ਗਰਾਊਂਡ ਜਿਹੜਾ ਵਿਹਲਾ ਕਰ ਦਿਓ। ਘੋੜੇ ਬਾਹਰ ਸਪੀਡ ਦੇ ਨਾਲ ਭੱਜਣੇ ਨੇ। ਸੋ ਸਾਡਾ ਤਲਵੰਡੀ ਸਾਬੋ ਦਾ ਮੀਡੀਆ ਰਣਜੀਤ ਸਿੰਘ ਜੀ ਰਾਜੋ।
ਜੀ ਪੱਤਰਕਾਰ ਜੀ, ਚੜ੍ਹਦੀ ਕਲਾ ਟਾਈਮ ਟੀਵੀ ਦੀ ਪੂਰੀ ਟੀਮ। ਸੋ ਰਾਈ ਸਾਹਿਬ ਸਾਡੇ ਪੱਤਰਕਾਰ ਸਾਹਿਬ ਇੱਥੇ ਲਿਆਓ ਜੀ। ਸੋ ਰਾਈ ਸਾਹਿਬ ਸਾਡੇ ਕੁਲਵਿੰਦਰ ਸਿੰਘ ਜੀ, ਸੋ ਸਮੁੱਚਾ ਮੀਡੀਆ ਜਿਹੜਾ ਹਾਜ਼ਰ ਹੈ। ਸੋ ਬਾਬਾ ਰਾਜਾ ਰਾਜ ਸਿੰਘ ਜੀ ਵੀ ਇੱਧਰ ਹਾਜ਼ਰ ਹੋਏ ਨੇ। ਬਾਬਾ ਚਰਨ ਸਿੰਘ ਜੀ ਅਰਬਾ ਖਰਬਾ,
ਨਹੀਂ, ਇਹ ਤਾਂ ਸ਼ੁਰੂ ਨਹੀਂ ਹੋਇਆ।
ਬਾਬਾ ਮਦਰ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਮੰਗਾ ਲੁਧਿਆਣੇ ਤੋਂ, ਬਾਬਾ ਹਿੰਮਤ ਸਿੰਘ ਜੀ, ਬਾਬਾ ਕਮਲਜੀਤ ਸਿੰਘ ਜੀ, ਹਰਦੀਪ ਸਿੰਘ ਜੀ, ਮਿੱਠੂ ਸਿੰਘ, ਸੋ ਮਨੀ ਸਿੰਘ, ਪ੍ਰਿਥੀ ਸਿੰਘ। ਸੋ ਮਹਾਰਾਜ ਚੜ੍ਹਦੀ ਕਲਾ ਰੱਖੇ। ਸਾਰੇ ਹਾਜ਼ਰੀਆਂ ਲਵਾ ਰਹੇ ਨੇ। ਚੜ੍ਹਦੀ ਕਲਾ ਦਾ ਪ੍ਰਤੀਕ ਮਹੱਲਾ ਜਿਹੜਾ ਗਰਾਊਂਡ ਦੇ ਵਿੱਚ ਪ੍ਰਵੇਸ਼ ਕਰ ਚੁੱਕਾ ਹੈ। ਮਹਾਰਾਜ ਦੀ ਕਿਰਪਾ ਦੇ ਨਾਲ ਮੌਸਮ ਵੀ ਬੜਾ ਵਧੀਆ ਹੈ। ਸੋ ਇੰਦਰ ਦੇਵਤਾ ਵੀ ਅੱਜ ਪੂਰਾ ਖੁਸ਼ ਹੈ। ਬੜੇ ਆਨੰਦ ਦੇ ਨਾਲ ਜਿਹੜੇ ਕਿ ਆਪਾਂ ਘੋੜ ਦੌੜ ਜਿਹੜੀ ਕਰਾਉਣੀ ਹੈ, ਮੈਂ ਬੇਨਤੀ ਕਰਾਂ ਕੱਲਾ ਕੱਲਾ ਘੋੜਾ, ਘੋੜ ਸਵਾਰਾਂ ਨੂੰ ਮੈਂ ਬੇਨਤੀ ਕਰਦਾ ਕੱਲਾ ਕੱਲਾ ਘੋੜਾ ਜਿਹੜਾ ਆਪਾਂ ਭਜਾਉਣਾ ਹੈ, ਕਾਹਲ ਨਹੀਂ ਕਰਨੀ ਕੋਈ, ਆਰਾਮ ਦੇ ਨਾਲ, ਤਾਂ ਕਿ ਵਧੀਆ ਢੰਗ ਦੇ ਨਾਲ ਜਿਹੜੀ ਇਹ ਘੋੜ ਦੌੜ ਜਿਹੜੀ ਸਿਰੇ ਚੜ੍ਹ ਜੇ। ਤੇ ਵਿਸਾਖੀ ਦਾ ਜਿਹੜਾ ਜੋੜ ਮੇਲਾ ਖਾਲਸੇ ਦਾ ਸਾਜਨਾਂ ਦੇ ਵਿੱਚ ਜਿਹੜਾ ਕਿ ਸਮਾਪਤੀ ਦੇ ਕਦਮਾਂ ਵੱਲ ਵਧਦਾ ਹੋਇਆ, ਕੁਝ ਹੀ ਮਿੰਟਾਂ ਦੇ ਵਿੱਚ ਜਿਹੜਾ ਇਹ ਮਹੱਲੇ ਦਾ ਜਿਹੜਾ ਕਾਫਲਾ ਹੈ ਗਰਾਊਂਡ ਦੇ ਵਿੱਚ ਪ੍ਰਵੇਸ਼ ਕਰੇਗਾ। ਤੇ ਬਾਬਾ ਖੜਕ ਸਿੰਘ ਜੀ ਲੁਧਿਆਣੇ ਵਾਲੇ ਕਿੱਲਿਆਂ ਦੀ ਸੇਵਾ ਨਿਭਾਉਣਗੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ। ਸੋ ਗੁਰੂ ਕੇ ਨਗਾਰੇ, ਗੁਰੂ ਕੇ ਨਿਸ਼ਾਨ ਜਿਹੜੇ ਕਿ ਇਸ ਸਟੇਜ ਤੇ ਪਹੁੰਚਣਗੇ, ਸਟੇਜ ਤੇ ਬਿਰਾਜਮਾਨ ਸ੍ਰੀਮਾਨ ਸੰਤ ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ ਮਹਾਂਪੁਰਸ਼, ਬਾਬਾ ਜੱਸਾ ਸਿੰਘ ਜੀ ਬੁੱਢਾ ਦਲ, ਬਾਬਾ ਅਰਜਨ ਦੇਵ ਸਿੰਘ ਜੀ ਸ਼ਿਵਜੀ ਜੀ, ਉਹ ਵੀ ਸਟੇਜ ਤੇ ਬਿਰਾਜਮਾਨ ਨੇ। ਸੋ ਬੁੱਢਾ ਦਲ ਦੇ ਵਿੱਚ ਪਿਆਰੇ ਬਾਬਾ ਮੇਜਰ ਸਿੰਘ ਜੀ, ਉਹ ਵੀ ਹਾਜ਼ਰ ਨੇ। ਸੋ ਕੁਝ ਹੀ ਮਿੰਟਾਂ ਦੇ ਵਿੱਚ ਜਿਹੜੀ ਇਹ ਘੋੜ ਦੌੜ ਸ਼ੁਰੂ ਹੋਵੇਗੀ। ਵਾਹਿਗੁਰੂ ਜੀ, ਗੱਡੀ ਤੋਂ ਸਾਰੇ ਥੱਲੇ ਆ ਜਾਓ। ਉਹ ਦੇਖਿਓ, ਥੱਲੇ ਉਤਰੋ ਸਾਰੇ, ਗੱਡੀ ਤੋਂ ਸਾਰੇ ਥੱਲੇ ਉਤਰੋ।
ਹਾਂਜੀ।
ਤੁਸੀਂ ਤਾਂ ਜਵਾਨ ਹੋ ਯਾਰ, ਕੱਲ੍ਹ ਤੇ ਜਵਾਕ ਹਨ ਤੁਸੀਂ ਤਾਂ, ਬੁੱਢੇ ਨਾਲ ਵੀ ਭੈੜਾ ਕੰਮ ਹੋਇਆ ਪਿਆ ਤੁਹਾਡਾ ਤਾਂ। ਥੱਲੇ ਉਤਰੋ ਥੱਲੇ। ਤੇ ਤੁਹਾਡੇ ਲਈ ਤਾਂ ਬ੍ਰੇਕਾਂ ਚੱਲ ਜਾਂਦੇ ਸੀ ਮਾਰ ਕੇ ਛਾਲਾਂ। ਤੇ ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ ਮਹੱਲਾ, ਇੱਕ ਜਗ੍ਹਾ ਨਾ ਖੜੋ। ਜਿਹੜੀ ਗਰਾਊਂਡ ਦੇ ਵਿੱਚ ਸੰਗਤ ਹੈ, ਇਹਨਾਂ ਨੂੰ ਬੇਨਤੀ ਹੈ ਤੁਰਦੇ ਫਿਰਦੇ ਰਹੀਓ, ਪਿੱਛੇ ਸੰਗਤ ਨੂੰ ਦਰਸ਼ਨ ਨਹੀਂ ਹੁੰਦੇ। ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ, ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ, ਉਹ ਵੀ ਆਪਣੀ ਫੌਜ ਸਮੇਤ ਜਿਹੜਾ ਹਾਜ਼ਰ ਨੇ, ਘੋੜੇ ਤੇ ਸਵਾਰ ਨੇ, ਆਪਣੇ ਜੱਥੇ ਨੂੰ ਲੀਡ ਕਰ ਰਹੇ ਨੇ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ।
ਵਾਹਿਗੁਰੂ ਵਾਹਿਗੁਰੂ।
ਬਾਬਾ ਕੁਲਦੀਪ ਸਿੰਘ ਜੀ ਕੋਟ ਦੁੰਨੇ ਵਾਲੇ,
ਬਾਬਾ ਮੋਹਨ ਜੀ, ਬਾਬਾ ਜੀ ਆ ਗਏ।
ਮੈਂ ਆਉਣਾ, ਇੱਧਰ ਹੀ ਆਉਣਾ। ਬਾਬਾ ਕੁਲਦੀਪ ਸਿੰਘ ਜੀ ਕੋਟ ਦੁੰਨੇ ਵਾਲੇ,
ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਮੁਖੀ ਬੁੱਢਾ ਦਲ ਮਹਾਂਪੁਰਖ
ਤੇ ਪਹੁੰਚ ਚੁੱਕੇ ਨੇ। ਜੈਕਾਰਾ ਵੀ ਜਾਵੇ, ਨਿਹਾਲ ਹੋ ਜਾਵੇ, ਦਲ ਪੰਥ ਬੁੱਢਾ ਦਲ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਸੋ ਬੇਨਤੀ ਹੈ ਸੰਗਤ ਜੀ, ਬੜੀ ਆਵਾਜ਼ ਖੋਲ੍ਹਦੀ ਯਾਰ, ਆਵਾਜ਼ ਨਹੀਂ ਬੜੀ ਖੋਲ ਕੇ ਕਰਾਣਾ, ਆਵਾਜ਼ ਬਹੁਤ ਘੱਟ ਹੈ। ਸੋ ਗੱਡੀ ਦੇ ਵਿਰਾਜਮਾਨ ਮੁਖੀ ਸਿੰਘ ਆ ਜਾਣ ਤੇ ਬਾਕੀ ਵਿਰਾਜਮਾਨ ਪੰਥ ਰਤਨ ਬਾਬਾ ਬਲਵੀਰ ਸਿੰਘ ਜੀ ਅਕਾਲੀ। ਆਪ ਸੰਗਤਾਂ ਪਹੁੰਚੇ ਖਾਲਸੇ ਦੇ ਦਰਸ਼ਨ ਕਰ ਰਹੇ ਹੋ। ਸ਼੍ਰੋਮਣੀ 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 ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ। ਆਵਾਜ਼ ਖੋਲ ਮਾਰੀ ਜੀ ਆਵਾਜ਼। ਮੌਸਮ ਵੀ ਬੜਾ ਵਧੀਆ ਹੈ, ਮਹਾਰਾਜ ਚੜ੍ਹਦੀ ਕਲਾ ਰੱਖੇ। ਬੜਾ ਆਨੰਦ ਵਾਲਾ ਮੌਸਮ ਹੈ ਅੱਜ। ਸੋ ਬਾਬਾ ਕੁਲਵਿੰਦਰ ਸਿੰਘ ਜੀ ਜੋਤੇ ਵਾਲੇ, ਉਹ ਵੀ ਘੋੜੇ ਤੋਂ ਸਵਾਰ ਬਾਬਾ ਮੇਜਰ ਸਿੰਘ ਜੀ, ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਤੇਰਾਂ ਸੌ ਘੋੜਸਵਾਰ ਬਾਬਾ ਸ਼ਹੀਦੀ ਬਲੋਟ ਵਾਲੇ, ਬਾਬਾ ਸ਼ਹੀਦੀ ਬਲੋਟ ਵਾਲੇ ਸਟੇਜ ਤੇ ਵਿਰਾਜਮਾਨ ਪੰਥ ਰਤਨ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਚੌਵੀ ਜਥੇਦਾਰ, ਉਹਨਾਂ ਤੋਂ ਬਾਅਦ ਸ੍ਰੀ ਮਾਨ ਸੰਤ ਬਾਬਾ ਗੋਗਾ ਸਿੰਘ ਜੀ ਦਰਗਾਹ ਵਾਲੇ, ਸ੍ਰੀ ਮਾਨ ਸੰਤ ਬਾਬਾ ਮਨਮੋਹਨ ਸਿੰਘ ਜੀ ਲਹਿਰ ਵਾਲੇ, ਤੇ ਸਾਰੇ ਜਿਹੜਾ ਮਨਮੋਹਨ ਦੇ ਨਿਸ਼ਾਨ ਜੀ ਨਿਵਾਰ ਜੀ ਦੋਗੀਏ ਸਿੰਘ ਖਾਲਸੇ ਦੇ ਸਾਜਣਾ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਦਮਦਮਾ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਬਾ ਕੁਲਵਿੰਦਰ ਸਿੰਘ ਜੀ ਪਾਸੋਂ ਜਿਹੜਾ ਸਾਰਾ ਬਾਬਾ ਜੀ ਇਹਦਾ ਇੱਕ ਹੋਰ ਲਾਇਓ। ਅੱਜ ਮੌਸਮ ਵੀ ਵਧੀਆ, ਬਾਬਾ ਕੁਲਵਿੰਦਰ ਸਿੰਘ ਜੀ ਕਹਿੰਦੇ ਲੈ ਇੱਕ ਹੋਰ ਗੇੜਾ ਲਾਇਓ। ਸੋ ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ ਮਹੱਲਾ ਆਪ ਜੀ ਦੇਖ ਰਹੇ ਹੋ, ਖਾਲਸੇ ਦੇ ਸਾਜਨਾ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਵਿਸਾਖੀ ਦੇ ਪਰਬ ਨੂੰ ਮਨਾਉਂਦਿਆਂ ਹੋਇਆਂ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਦੀ ਪਾਵਨ ਧਰਤੀ ਤੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਬਹੁਤ ਵੱਡਾ ਮਹੱਲਾ ਸਜਾਇਆ ਜਾ ਰਿਹਾ ਹੈ, ਜਿਸ ਦੀ ਅਗਵਾਈ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ, ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਕਰ ਰਹੇ ਹਨ ਅਤੇ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਅੱਜ ਮਹਾਨ ਮਹੱਲਾ ਸਜਾਇਆ ਜਾ ਰਿਹਾ ਹੈ। ਹੁਣ ਥੋੜ੍ਹੇ ਹੀ ਸਮੇਂ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਅਤੇ ਸਿੰਘ ਆ ਕੇ ਇੱਥੇ ਨੇਜੇਬਾਜੀ, ਘੋੜਸਵਾਰੀ, ਜਿਸ ਤਰ੍ਹਾਂ ਆਪ ਜੀ ਨੂੰ ਜਥੇਦਾਰ ਜੀ ਨੇ ਦੱਸਿਆ ਹੈ, ਚਾਰ ਚਾਰ ਘੋੜਿਆਂ ਦੇ ਉੱਤੇ ਇੱਕ ਇੱਕ ਸਿੰਘ ਸਵਾਰ ਹੋ ਕੇ ਖੜੇ ਹੋ ਕੇ ਕਰਤੱਵ ਵਿਖਾਉਣਗੇ। ਇਸੇ ਤਰ੍ਹਾਂ ਨੇਜੇਬਾਜੀ ਦੇ, ਤਾਂ ਕਿ ਜੋ ਗੁਰੂ ਕੇ ਗੁਰਸਿੱਖ ਪਿਆਰੇ ਨੌਜਵਾਨ ਹਨ, ਉਹਨਾਂ ਦੇ ਅੰਦਰ ਉਤਸ਼ਾਹ ਪੈਦਾ ਹੋ ਸਕੇ, ਉਹ ਵੀ ਗੁਰਸਿੱਖੀ ਨਾਲ ਜੁੜ ਕੇ ਸੇਵਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੂੰਗਾ ਕਿਸ ਤਰ੍ਹਾਂ ਦਾ ਆਨੰਦ ਵਧਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵਿਸਾਖੀ ਦਾ ਜੋੜ ਮੇਲਾ ਮਾਲਵੇ ਖੇਤਰ ਦੇ ਤਖਤ ਦਮਦਮਾ ਸਾਹਿਬ ਦੇ ਹਿੱਸੇ ਆਇਆ ਹੈ। ਦੇਖੋ, ਮੇਰੇ ਸ਼ਹਿਨਸ਼ਾਹ ਨੇ ਸੋਲਾਂ ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਦੇ ਤਖਤ ਤੇ ਅੰਮ੍ਰਿਤ ਸੰਚਾਰ ਕੀਤਾ ਸੀ ਪਹਿਲਾਂ। ਉਸ ਤੋਂ ਬਾਅਦ ਜਦੋਂ ਮਹਾਰਾਜ ਇੱਥੇ ਆਏ ਨੇ, ਇੱਥੇ ਇਹ ਵਿਸਾਖੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਕਿਸੇ ਟਾਈਮ ਤੇ ਇਹੋ ਜਿਹਾ ਸਮਾਂ ਵੀ ਸੀਗਾ ਵੀ ਕਿਤੇ ਪੀਣ ਨੂੰ ਪਾਣੀ ਨਹੀਂ ਹੁੰਦਾ ਸੀ ਤੇ ਲੋਕ ਤੁਰ ਕੇ ਆਉਂਦੇ ਸੀ। ਫਿਰ ਵੀ ਸੰਗਤਾਂ ਬੈਠ ਕੇ ਕੀਰਤਨ ਸੁਣਦੀਆਂ, ਦੀਵਾਨ ਸੁਣਦੀਆਂ ਤੇ ਮੱਥਾ ਟੇਕ ਕੇ ਆਪੋ ਆਪਦੇ ਘਰਾਂ ਨੂੰ ਜਾਂਦੀਆਂ ਸੀ। ਉਸ ਦਿਨ ਇਹ ਉਸ ਟਾਈਮ ਉਸ ਦਾ ਇੱਕ ਦਿਨ ਦਾ ਜੋੜ ਮੇਲਾ ਹੋਵੇ ਜਾਂ ਦੋ ਦਿਨਾਂ ਦਾ ਹੋਵੇ। ਸਮਾਂ ਬਦਲਦਾ ਗਿਆ, ਤਬਦੀਲੀ ਆਉਂਦੀ ਗਈ, ਤਰੱਕੀ ਹੁੰਦੀ ਗਈ। ਤਖਤ ਸਾਹਿਬ ਤੇ ਵਿਸਾਖੀ ਦਾ ਜੋੜ ਮੇਲਾ ਇੱਕ ਹਫ਼ਤਾ ਚੱਲਦਾ ਹੈ। ਪੰਦਰਾਂ ਦਿਨ ਤੋਂ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੀ ਹੈ। ਇੱਕ ਹਫ਼ਤਾ ਹੋ ਗਿਆ, ਸੰਗਤ ਜਿਵੇਂ ਕਿਸੇ ਨੂੰ ਟਾਈਮ ਮਿਲਦਾ ਹੈ, ਉਹ ਮੱਥਾ ਟੇਕ ਕੇ, ਹਾਜ਼ਰੀ ਲਵਾ ਕੇ ਆਪਣਾ ਜੀਵਨ ਸਫਲ ਕਰਦੀਆਂ। ਕੱਲ੍ਹ ਬਹੁਤ ਵੱਡਾ ਭਾਰੀ ਇਕੱਠ ਸੀ ਦੇਖਣ ਨੂੰ ਮਿਲਿਆ। ਪਿਛਲੇ ਸਾਲ ਕੀ ਹੋਇਆ ਕਿ ਰੌਲਾ ਪਾਤਾ ਸਰਕਾਰ ਨੇ ਵੀ ਅੰਮ੍ਰਿਤਪਾਲ ਆਊਗਾ ਇੱਥੇ, ਗ੍ਰਿਫਤਾਰੀ ਦੇਊਗਾ, ਤੇ ਸੰਗਤਾਂ 'ਚ ਇੱਕ ਡਰ ਜਿਹਾ ਪੈਦਾ ਹੋ ਗਿਆ। ਜੋ ਸੰਗਤਾਂ ਚਾਹੁੰਦੇ ਸੀ ਉਹ ਆਨੰਦ ਨਹੀਂ ਬਣਿਆ। ਇਸ ਵਾਰੀ ਪਰਸੋਂ ਤੋਂ ਲੈ ਕੇ ਸੰਗਤਾਂ ਦਾ ਬੜਾ ਇਕੱਠ ਠਾਠਾਂ ਮਾਰਦਾ ਆ ਰਿਹਾ ਹੈ। ਕੱਲ੍ਹ ਦਾ ਜੋੜ ਮੇਲਾ ਤੇ ਅੱਜ ਦਾ ਜੋੜ ਮੇਲੇ 'ਚ ਕੋਈ ਫਰਕ ਨਹੀਂ ਹੈ। ਹੋ ਸਕਦਾ ਹੈ ਅੱਜ ਇਕੱਠ ਕੱਲ੍ਹ ਨਾਲੋਂ ਜ਼ਿਆਦਾ ਹੋ ਜਾਏ।
ਮਹੱਲਾ ਕੱਢਿਆ ਗਿਆ ਮਹੱਲੇ ਬਾਰੇ।
ਤੇ ਮੁਹੱਲਾ ਕੱਢਿਆ ਗਿਆ ਨਿਹੰਗਾਂ ਸਿੰਘਾਂ ਨੇ। ਦੇਖੋ, ਨਿਹੰਗ ਸਿੰਘ ਆਪਦੇ ਗੁਰੂ ਸਾਹਿਬ ਤੋਂ ਤਿਆਰੀ ਕਰਕੇ ਤਖਤ ਸਾਹਿਬ ਤੇ ਮੱਥਾ ਟੇਕਦੇ ਨੇ।
ਕਿੱਥੋਂ ਚੱਲੇ ਸੀ?
ਇਹ ਆਪਦੇ ਗੁਰਦੁਆਰਾ ਬੇਰ ਸਾਹਿਬ ਤੋਂ ਚੱਲਦੇ ਨੇ। ਬੇਰ ਸਾਹਿਬ ਤਖਤ ਸਾਹਿਬ ਤੇ ਮੱਥਾ ਟੇਕਦੇ ਨੇ, ਫਿਰ ਟੇਕਦੇ ਨੇ ਮੱਥਾ ਆ ਕੇ ਜੰਡਸਰ ਸਾਹਿਬ, ਫਿਰ ਮਹੱਲਸਰ ਮੱਥਾ ਟੇਕ ਕੇ ਪੂਰੇ ਜਾਲ ਜਲਹੋ ਦੇ ਨਾਲ ਇਸ ਗਰਾਊਂਡ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਇੱਕ ਬਹੁਤ ਵੱਡਾ ਮਹੱਲਾ ਕੱਢਿਆ ਗਿਆ। ਮਹੱਲੇ ਦੇ ਵਿੱਚ ਦੇਖੋ ਕਰਤੱਵ ਨਿਹੰਗ ਸਿੰਘ ਦਿਖਾਉਂਦੇ ਨੇ।
ਇੱਕ ਘੋੜੇ, ਤਿੰਨ ਘੋੜਿਆਂ ਤੇ ਇਕੱਲਾ ਇਕੱਲਾ ਸਿੰਘ, ਦੋ ਘੋੜਿਆਂ ਤੇ ਇਕੱਲਾ ਇਕੱਲਾ ਸਿੰਘ, ਚਾਰਾਂ ਤੇ ਇਕੱਲਾ ਇਕੱਲਾ ਬੈਠ ਕੇ ਇਹ ਕਰਤੱਵ ਦਿਖਾ ਰਿਹਾ ਹੈ ਤੇ ਸਿੱਖ ਸੰਗਤਾਂ ਦੇ ਵਿੱਚ ਉਤਸ਼ਾਹ ਪੈਦਾ ਕਰ ਰਿਹਾ। ਹਰੇਕ ਦੇ ਮਨ 'ਚ ਅੱਜ ਇਹ ਗੱਲ ਆਊ ਯਾਰ ਵੀ ਮੈਂ ਵੀ ਘੋੜੇ ਤੇ ਬੈਠ ਕੇ ਰੇਸ ਲਵਾਉਣ ਦੀ ਕੋਸ਼ਿਸ਼ ਕਰਾਂ। ਮੈਂ ਇਹ ਗੱਲ ਦੇਖੀ ਹੈ, ਨੌਜਵਾਨ ਬੱਚੇ ਆ ਜਿਹੜੇ, ਉਹ ਕਹਿੰਦੇ ਯਾਰ ਵੀ ਆਪਾਂ ਵੀ ਐਂ ਸਿੱਖੀਏ, ਆਪਾਂ ਵੀ ਇਸ ਗੱਲ ਵਾਲੇ ਪਾਸੇ ਜੁੜੀਏ। ਇਹਦਾ ਇੱਕ ਬਹੁਤ ਵੱਡਾ ਸਿੱਖ ਕੌਮ ਨੂੰ ਸੰਦੇਸ਼ ਜਾਂਦਾ ਹੈ। ਸੋ ਅੱਜ ਉਹ ਜੋ ਮਹੱਲਾ ਕੱਢਿਆ ਗਿਆ ਹੈ, ਪੂਰੇ ਜਾਜ ਲਹੂ ਦੇ ਨਾਲ ਤਖਤ ਸਾਹਿਬ ਤੋਂ ਸ਼ੁਰੂ ਹੋ ਕੇ ਜੰਡਸਰ ਵਿਖੇ ਹੁੰਦਾ ਹੋਇਆ ਮਹੱਲਸਰ ਤੋਂ ਆ ਕੇ ਇਸ ਗਰਾਊਂਡ ਦੇ ਵਿੱਚ।
ਅਗਵਾਈ ਕਿਹਦੀ ਅਗਵਾਈ ਕਿਹਦੀ?
ਇਹ ਅਗਵਾਈ ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਮੁਖੀ ਬੁੱਢਾ ਦਲ ਦੀ ਅਗਵਾਈ ਵਿੱਚ ਹੀ ਸਾਰੇ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਨੇ ਤੇ ਆ ਕੇ ਇਸ ਗਰਾਊਂਡ ਵਿੱਚ ਹਰ ਸਾਲ ਦੀ ਤਰ੍ਹਾਂ ਇੱਕ ਬਹੁਤ ਵੱਡਾ ਮਹੱਲਾ ਕੱਢ ਕੇ ਸਿੱਖ ਸੰਗਤਾਂ ਨੂੰ ਆਪਣੇ ਕਰਤੱਵ ਦਿਖਾਉਂਦੀਆਂ।
ਠੀਕ ਹੈ।